ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਪਚੱਤਰ। ਆਓ ਸੁਣਦੇ ਹਾਂ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਮਹਾਨ ਪ੍ਰਭੂ ਅਨੇਕਾਂ ਹੀ ਸ਼ਕਤੀਆਂ ਤੇ ਗੁਣਾਂ ਦਾ ਸਮੂਹ ਹੈ ਤੇ ਉਹ ਸਰਬ ਸ਼ਕਤੀਮਾਨ ਹੈ, ਸਰਬ ਗੁਣੀ ਨਿਧਾਨ ਹੈ ਤੇ ਸਰਬ ਵਿਆਪਕ ਹੈ। ਇਸ ਸਾਰੇ ਵਿਚਾਰ ਨੂੰ ਭਗਤ ਕਬੀਰ ਜੀ ਕਹਿੰਦੇ ਹਨ, ਉਸ ਨੂੰ ਬਿਲੋਵਨੇ ਦੀ ਤਰ੍ਹਾਂ, ਰਿੜਕਣੇ ਦੀ ਤਰ੍ਹਾਂ ਲਓ, ਜਿਸ ਵਿੱਚ ਦਹੀਂ ਪਾ ਕੇ ਰਿੜਕਿਆ ਜਾਂਦਾ ਹੈ। ਉਸ ਵਿੱਚੋਂ ਲੱਸੀ, ਮੱਖਣ, ਘਿਓ ਕੱਢ ਲਿਆ ਜਾਂਦਾ ਹੈ। ਹੇ ਮਨੁੱਖੋ, ਪ੍ਰਭੂ ਦੇ ਸਮੂਹ ਨੂੰ ਵਿਚਾਰਨ ਦੀ ਲੋੜ ਹੈ। ਕਹਿੰਦੇ ਹਨ, ਖੂਬ ਵਿਚਾਰੋ, ਖੂਬ ਵਿਚਾਰੋ। ਫਿਰ ਉਸ ਵਿੱਚੋਂ ਹੈਰਾਨੀ ਪ੍ਰਗਟ ਹੋਵੇਗੀ ਤੇ ਵਿਸਮਾਦ ਵੀ ਆਵੇਗਾ। ਅਸੀਂ ਵਾਹ ਵਾਹ ਕਰ ਉੱਠਾਂਗੇ ਕਿ ਪ੍ਰਭੂ ਕਮਾਲ ਹੈ, ਕਮਾਲ ਹੈ। ਸਹਿਜੇ ਹੀ ਉਸ ਦੀ ਹੋਂਦ ਨੂੰ ਵਿਚਾਰਨਾ ਹੈ ਤਾਂ ਕਿ ਕੋਈ ਵੀ ਉਸ ਦਾ ਗੁਣ ਵਿਚਾਰਨ ਖੁਣੋਂ ਰਹਿ ਨਾ ਜਾਵੇ। ਆਓ ਵਿਚਾਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਈਸ਼ਵਰ ਦੀ ਮੁੱਢਲੀ ਜਾਣਕਾਰੀ ਇਸ ਸ਼ਬਦ ਵਿੱਚ ਦੇ ਰਹੇ ਹਨ। ਮਾਰੂ ਮਹੱਲਾ ਪਹਿਲਾ, ਅੰਗ ਦਸ ਸੌ ਪੈਂਤੀ। ਅਰਬਦ ਨਰਬਦ ਧੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਦਾ। ਪਦ ਅਰਥ। ਅਰਬਦ ਨਰਬਦ ਭਾਵ ਗਿਣਤੀ ਤੋਂ ਪਰੇ, ਨਾ ਆਦਿ ਨਾ ਅੰਤ ਦਾ ਪਤਾ, ਨਾ ਸਮੇਂ ਦਾ ਪਤਾ। ਧੰਧੂਕਾਰਾ ਭਾਵ ਘੁੱਪ ਹਨੇਰਾ। ਧਰਨ ਭਾਵ ਧਰਤੀ, ਗਗਨਾ ਭਾਵ ਆਕਾਸ਼, ਰੈਨ ਭਾਵ ਰਾਤ, ਸੁੰਨ ਸਮਾਧ ਭਾਵ ਉਹ ਸਮਾਧੀ ਜਿਸ ਵਿੱਚ ਪ੍ਰਭੂ ਦੇ ਆਪਣੇ ਆਪ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ, ਸੁੰਨ ਸੀ।
ਭਾਵ ਅਰਥ: ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਨਾ ਤਾਂ ਕੋਈ ਗਿਣਤੀ ਸੀ, ਨਾ ਸਮੇਂ ਦਾ ਆਦਿ ਅੰਤ ਸੀ। ਸਿਰਫ਼ ਘੁੱਪ ਹਨੇਰਾ ਸੀ। ਨਾ ਧਰਤੀ, ਨਾ ਅਕਾਸ਼ ਸਨ, ਨਾ ਚੰਦ, ਨਾ ਸੂਰਜ, ਨਾ ਦਿਨ, ਨਾ ਰਾਤ ਦਾ ਪਤਾ ਸੀ। ਬਸ ਸੱਚਾ ਪਰਮਾਤਮਾ ਹੀ ਆਪਣੀ ਸਮਾਧੀ ਲਾ ਕੇ ਬੈਠਾ ਸੀ। ਫਿਰ ਪ੍ਰਭੂ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਤੇ ਆਪਣਾ ਨਾਮ ਸੱਚ ਦੱਸਿਆ। ਉਪਰੰਤ ਸ੍ਰਿਸ਼ਟੀ ਭਾਵ ਕੁਦਰਤ ਦੀ ਰਚਨਾ ਕਰ ਦਿੱਤੀ। ਅੱਗੋਂ ਪਾਤਸ਼ਾਹ ਆਸਾ ਦੀ ਵਾਰ ਵਿੱਚ ਇਸ ਤਰ੍ਹਾਂ ਲਿਖ ਰਹੇ ਹਨ। ਆਪੀਨੈ ਆਪ ਸਾਜਿਓ ਆਪੀਨੈ ਰਚਿਓ ਨਾਉ। ਦੁਇ ਕੁਦਰਤਿ ਸਾਜੀਐ ਕਰ ਆਸਣ ਡਿਠੋ ਚਾਉ। ਭਾਵ ਅਰਥ: ਪਰਮਾਤਮਾ ਨੇ ਸੁੰਨ ਸਮਾਧੀ ਤੋਂ ਉੱਠ ਕੇ ਆਪਣੀ ਹੋਂਦ ਨੂੰ ਪ੍ਰਗਟ ਕਰ ਲਿਆ। ਫਿਰ ਆਪਣਾ ਨਾਮ ਵੀ ਦੱਸ ਦਿੱਤਾ, ਸਤਿਨਾਮ। ਸਤ ਭਾਵ ਸੱਚ, ਮੂਲ ਮੰਤਰ ਦੇ ਸ਼ੁਰੂ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਲਿਖ ਦਿੱਤਾ ਹੈ। ਤੇ ਆਪਣੇ ਆਪ ਨੂੰ ਸੱਚ ਦੇ ਰੂਪ ਵਿੱਚ ਪ੍ਰਗਟ ਕਰ ਲਿਆ। ਫਿਰ ਸ੍ਰਿਸ਼ਟੀ ਦੀ ਰਚਨਾ ਕੀਤੀ, ਜਿਸ ਨੂੰ ਕੁਦਰਤ ਕਿਹਾ। ਤੇ ਖੁਦ ਆਪਣੀ ਕੀਤੀ ਹੋਈ ਰਚਨਾ ਵਿੱਚ ਆਪਣੇ ਆਪ ਨੂੰ ਸਥਾਪਿਤ ਕਰ ਲਿਆ। ਕੁਦਰਤ ਦੇ ਕੁਝ ਨਿਯਮ ਵੀ ਬਣਾ ਦਿੱਤੇ। ਸਾਰੀ ਕੁਦਰਤ ਉਸ ਨੇ ਪੰਜ ਤੱਤਾਂ ਤੋਂ ਪੈਦਾ ਕਰ ਲਈ ਸੀ। ਧਰਤੀ ਪਾਣੀ, ਅਕਾਸ਼ ਹਵਾ, ਗਰਮੀ ਭਾਵ ਸੂਰਜ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਉਪਰੰਤ ਬਨਸਪਤੀ, ਜੀਵ ਜੰਤੂ ਪੈਦਾ ਕਰ ਦਿੱਤੇ। ਬਹੁਪੱਖੀ ਸ਼ਖ਼ਸੀਅਤ ਵਾਲਾ ਮਨੁੱਖ ਵੀ ਬਣਾ ਦਿੱਤਾ। ਇਹ ਸਭ ਕੁਝ ਕਰਕੇ ਫਿਰ ਈਸ਼ਵਰ ਆਪ ਸਾਰੀ ਕੁਦਰਤ ਨੂੰ ਮੁਸਕਰਾ ਕੇ ਚਾਉ ਨਾਲ ਦੇਖਣ ਲੱਗ ਪਿਆ। ਈਸ਼ਵਰ ਸਾਨੂੰ ਦਿਸਦਾ ਨਹੀਂ ਹੈ, ਤਾਂ ਕਰਕੇ ਅਸੀਂ ਉਸ ਦੀ ਹੋਂਦ ਨੂੰ ਵਾਰ-ਵਾਰ ਭੁੱਲਦੇ ਹਾਂ ਤੇ ਗਲਤ ਕੰਮ ਕਰਦੇ ਹਾਂ। ਈਸ਼ਵਰ ਤਾਂ ਸਭ ਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ। ਉਸ ਦੀ ਸੱਚੀ ਹੋਂਦ ਕਣ-ਕਣ ਵਿੱਚ ਹੈ। ਜਦੋਂ ਉਸ ਨੂੰ ਪਿਆਰ ਕਰਾਂਗੇ, ਉਸ ਨਾਲ ਨੇੜਤਾ ਵਧਾਵਾਂਗੇ ਤਾਂ ਸਾਨੂੰ ਉਸ ਦੀ ਹੋਂਦ ਦਾ ਅਹਿਸਾਸ ਉਵੇਂ-ਉਵੇਂ ਹੋਣਾ ਸ਼ੁਰੂ ਹੋ ਜਾਵੇਗਾ।
ਸੱਚ ਦਾ ਅਰਥ ਹੈ ਸਭ ਤੋਂ ਸ਼ੁੱਧ, ਜਿਸ ਵਿੱਚ ਕੋਈ ਮਿਲਾਵਟ, ਖੋਟ, ਝੂਠ, ਬੁਰਾਈ ਨਹੀਂ ਹੈ। ਸਭ ਕੁਝ ਚੰਗਾ ਹੀ ਚੰਗਾ ਹੈ, ਅਪਵਿੱਤਰ ਕੁਝ ਵੀ ਨਹੀਂ ਹੈ। ਅੱਗੇ ਸੁਖਮਨੀ ਸਾਹਿਬ ਵਿੱਚ ਪੰਜਵੇਂ ਨਾਨਕ ਇਸ ਤਰ੍ਹਾਂ ਲਿਖਦੇ ਹਨ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਤੋਂ ਭਾਵ ਪਰਮਾਤਮਾ ਵਾਹਿਗੁਰੂ। ਉਸ ਨੇ ਸਾਰੇ ਜੀਵ ਜੰਤੂ, ਖੰਡ ਬ੍ਰਹਿਮੰਡ, ਧਰਤੀਆਂ ਸਾਜ ਦਿੱਤੇ ਤੇ ਆਕਾਸ਼ ਵੀ। ਮੂਲ ਮੰਤਰ ਜਾਂ ਮੂਲ ਗਿਆਨ ਵਿੱਚ ਗੁਰੂ ਨਾਨਕ ਪਾਤਸ਼ਾਹ ਈਸ਼ਵਰ ਦੀ ਰਚਨਾ ਦੀ ਗੱਲ ਕਰ ਰਹੇ ਹਨ ਕਿ ਈਸ਼ਵਰ ਇੱਕ ਹੈ, ਉਹੀ ਸਭ ਤੋਂ ਮਹਾਨ ਹੈ। ਉਸੇ ਤੋਂ ਹੀ ਸਾਰੀ ਸ੍ਰਿਸ਼ਟੀ ਦੀ ਸ਼ੁਰੂਆਤ ਹੋਈ ਹੈ। ਉਸੇ ਨੇ ਹੀ ਸਾਰੀ ਸ੍ਰਿਸ਼ਟੀ ਰਚੀ ਤੇ ਫਿਰ ਉਸ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਕੇ ਨਿਰੰਤਰ ਵੇਖ ਰਿਹਾ ਹੈ, ਚਲਾ ਰਿਹਾ ਹੈ। ਉਹ ਸੱਚ ਹੈ ਤੇ ਉਸ ਦਾ ਨਾਮ ਵੀ ਸੱਚ ਹੈ। ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਨਾ ਕਿਸੇ ਤੋਂ ਡਰਦਾ ਹੈ, ਨਾ ਡਰਾਉਂਦਾ ਹੈ, ਨਾ ਕਿਸੇ ਨਾਲ ਵੈਰ ਰੱਖਦਾ ਹੈ। ਉਹ ਸੱਚ ਹੈ, ਪਵਿੱਤਰ ਹੈ। ਕਾਲ, ਸਮੇਂ ਦਾ ਉਸ 'ਤੇ ਕੋਈ ਅਸਰ ਨਹੀਂ ਹੈ। ਉਹ ਸਦਾ ਚਿਰ ਰਹਿਣ ਵਾਲਾ ਈਸ਼ਵਰ ਹੈ ਤੇ ਉਹ ਅਜੂਨੀ ਹੈ, ਭਾਵ ਉਹ ਕਿਸੇ ਜੂਨ ਵਿੱਚ ਨਹੀਂ ਹੈ। ਉਸ ਦਾ ਕੋਈ ਰੂਪ ਰੇਖ, ਆਕਾਰ ਨਹੀਂ ਹੈ। ਉਹ ਨਿਰਆਕਾਰ ਹੈ, ਪਰ ਉਹਦੀ ਰਚੀ ਹੋਈ ਸ੍ਰਿਸ਼ਟੀ ਉਸ ਦਾ ਸਾਕਾਰ ਰੂਪ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਚ ਵਾਸ। ਆਸਾ ਦੀ ਵਾਰ ਵਿੱਚੋਂ। ਉਸ ਦਾ ਜਨਮਦਾਤਾ ਉਹ ਆਪ ਹੈ। ਸੁੱਤੇ ਸਿੱਧ ਪ੍ਰਗਟ ਹੋਇਆ ਸੀ। ਸਭ ਵਿੱਚ, ਸਾਰਿਆਂ ਵਿੱਚ ਉਸ ਦੀ ਹੋਂਦ ਹੈ। ਈਸ਼ਵਰ ਗੁਣੀ ਨਿਧਾਨ ਹੈ। ਹਰ ਇੱਕ ਗੁਣ ਈਸ਼ਵਰ ਦਾ ਹੈ, ਹਰ ਇੱਕ ਔਗੁਣ ਮਨੁੱਖ ਦਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ। ਸਾਰੀ ਮਨੁੱਖਤਾ ਈਸ਼ਵਰ ਦੀ ਹੀ ਔਲਾਦ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਭਾਵ ਈਸ਼ਵਰ ਦੇ ਹੁਕਮ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਉਹ ਦਾਤਾਰ ਪਿਤਾ ਹੈ, ਸਾਰੀਆਂ ਦਾਤਾਂ ਹੀ ਉਹ ਦਿੰਦਾ ਹੈ। ਅਸੀਂ ਸੱਚੇ ਦਿਲੋਂ ਨਿਮਰਤਾ ਸਹਿਤ ਪ੍ਰਭੂ ਤੋਂ ਅਰਦਾਸ ਕਰਕੇ ਦਾਤ ਲੈ ਸਕਦੇ ਹਾਂ ਜਾਂ ਨਾਮ ਸਿਮਰਨ ਕਰਕੇ ਆਪਣੇ ਪਾਪਾਂ ਨੂੰ ਬਖਸ਼ਾ ਸਕਦੇ ਹਾਂ ਤੇ ਆਪਣੀਆਂ ਮੰਗਾਂ ਨੂੰ ਮੰਗਵਾ ਸਕਦੇ ਹਾਂ।
ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਗੁਰਬਾਣੀ ਪ੍ਰਭੂ ਦੇ ਸਿਮਰਨ ਨੂੰ ਸਭ ਤੋਂ ਉੱਚਾ ਕਰਮ ਦੱਸਦੀ ਹੈ। ਸਾਰੇ ਦੁੱਖਾਂ ਦਾ ਇਲਾਜ ਵੀ ਪ੍ਰਭੂ ਭਗਤੀ ਹੈ। ਪ੍ਰਭੂ ਭਗਤੀ ਦੁਆਰਾ ਹੀ ਸਾਰੀਆਂ ਸ਼ਕਤੀਆਂ ਮਨੁੱਖ ਵਿੱਚ ਆ ਜਾਂਦੀਆਂ ਹਨ ਤੇ ਉਹਨਾਂ ਪ੍ਰਾਪਤੀਆਂ ਨਾਲ ਮਨੁੱਖ ਨਿਮਰਤਾ ਸਹਿਤ ਆਪਣਾ ਜੀਵਨ ਉੱਚਾ ਸੁੱਚਾ ਬਣਾ ਕੇ ਜੀ ਲੈਂਦਾ ਹੈ। ਸਿੱਖ ਵਿਚਾਰਧਾਰਾ ਦੁਆਰਾ ਸਿੱਖ ਤੇ ਵਾਹਿਗੁਰੂ ਦਾ ਰਿਸ਼ਤਾ ਸਭ ਤੋਂ ਮਹਾਨ ਹੈ। ਸਿੱਖ ਕਿਸੇ ਹੋਰ ਪਾਸੋਂ ਕੋਈ ਦਾਤ ਨਹੀਂ ਮੰਗਦਾ। ਜਿਵੇਂ ਹਿੰਦੂ ਧਰਮ ਵਿੱਚ ਪਾਰਜਾਤ ਦਰੱਖਤ, ਕਾਮਧੇਨ ਗਊ, ਪਾਰ ਸੁਅੱਟੀ ਵਗੈਰਾ ਕਈ ਚੀਜ਼ਾਂ ਪਾਸੋਂ ਉਹ ਦਾਤਾਂ ਮੰਗਦੇ ਹਨ, ਮਿਲਦੀਆਂ ਹਨ ਕਿ ਨਹੀਂ ਗਰੰਟੀ ਨਹੀਂ ਹੈ। ਪਰ ਸਿੱਖ ਧਰਮ ਵਿੱਚ ਇੱਕੋ ਇੱਕ ਮਹਾਨ ਸ਼ਕਤੀ ਹੈ। ਉਹ ਸਭ ਨੂੰ ਦਾਤਾਂ ਦਿੰਦਾ ਹੈ। ਅਸੀਂ ਸੱਚੀ ਭਗਤੀ ਕਰਕੇ, ਨਾਮ ਸਿਮਰਨ ਕਰਕੇ ਉਸ ਤੋਂ ਹੋਰ ਚੰਗੀਆਂ ਦਾਤਾਂ ਪ੍ਰਾਪਤ ਕਰਨੀਆਂ ਹਨ। ਸਿਮਰਨ ਨਾਲ ਹੰਕਾਰ ਮਰਦਾ ਹੈ, ਗਿਆਨ ਵਧਦਾ ਹੈ, ਨਿਮਰਤਾ ਵਧਦੀ ਹੈ, ਜੀਵਨ ਸੁਚੱਜਾ ਬਣਦਾ ਹੈ। ਲੰਕਾ ਦਾ ਰਾਜਾ ਹਠ ਧਰਮੀ ਸੀ। ਲੰਮਾ ਸਮਾਂ ਪ੍ਰਭੂ ਭਗਤੀ ਕਰਦਾ ਸੀ ਤੇ ਪ੍ਰਭੂ ਤੋਂ ਵਰ ਮੰਗ ਲੈਂਦਾ ਸੀ। ਇਸ ਤਰ੍ਹਾਂ ਉਸ ਨੇ ਦਸ ਵਾਰ ਕੀਤਾ। ਦੈ ਸਿਰ ਵਾਲਾ ਰਾਵਣ ਕਹਾਉਣ ਲੱਗਾ। ਪਰ ਉਸ ਦਾ ਹੰਕਾਰ ਨਹੀਂ ਮਰਿਆ। ਜ਼ਰੂਰ ਉਸ ਦੀ ਭਗਤੀ ਵਿੱਚ ਖੋਟ ਹੋਵੇਗਾ ਜਾਂ ਕਿਸੇ ਮਕਸਦ ਨਾਲ ਕੀਤੀ ਗਈ ਹੋਵੇਗੀ। ਉਹਦੇ ਪਿੱਛੇ ਇੱਛਾ ਹੋਵੇਗੀ। ਇਸ ਕਰਕੇ ਹੀ ਉਸ ਦਾ ਵਿਨਾਸ਼ ਹੋਇਆ। ਗੁਰਬਾਣੀ ਲਿਖਦੀ ਹੈ। ਇਕ ਲੱਖ ਪੂਤ ਸਵਾ ਲੱਖ ਨਾਤੀ, ਰਾਵਣ ਕੇ ਘਰ ਦੀਆ ਨਾ ਬਾਤੀ। ਸਭ ਖਤਮ ਹੋ ਗਿਆ, ਸਭ ਖਤਮ ਹੋ ਗਿਆ। ਸੁਖਮਨੀ ਸਾਹਿਬ ਵਿੱਚ ਗੁਰੂ ਜੀ ਲਿਖਦੇ ਹਨ। ਜੈਨ ਮਾਰਗ ਸੰਜਮ ਅਤਿ ਸਾਧਨ, ਨਿਮਖ ਨਿਮਖ ਕਰ ਸਰੀਰ ਘਟਾਵੈ, ਤੋ ਭੀ ਹਉਮੈ ਮੈਲ ਨ ਜਾਵੈ। ਹਰਿ ਕੇ ਨਾਮ ਸਮਸਰ ਕਛ ਨਾਹਿ। ਭਾਵ ਹਰਿ ਕੇ ਨਾਮ, ਵਾਹਿਗੁਰੂ ਦੇ ਨਾਮ ਤੁੱਲ ਕੁਝ ਵੀ ਨਹੀਂ ਹੈ।
ਗੁਰੂ ਨਾਨਕ ਸਾਹਿਬ ਦਾ ਸਿੱਖ ਧਰਮ ਅਤੀ ਸੱਚਾ, ਪਵਿੱਤਰ, ਸਨੀਮਰ ਹੈ। ਕੋਈ ਵਹਿਮ ਭਰਮ ਕੁਝ ਵੀ ਨਹੀਂ ਹੈ। ਕੁਝ ਵੀ ਸੱਚ ਦੇ ਉਲਟ ਨਹੀਂ ਹੈ। ਸੱਚ ਹੀ ਸੱਚ ਹੈ। ਈਸ਼ਵਰ ਸੱਚਾ ਹੈ। ਹਰ ਵਕਤ ਈਸ਼ਵਰ ਨੂੰ ਪਿਆਰ ਕਰਨਾ, ਉਸ ਦੇ ਗੁਣਾਂ ਦਾ ਧਾਰਨੀ ਬਣਨ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।